ਇਹ ਕਲਾਮ ਨੀਮਾ ਜਿਹੜੀ ਉਹਦੇ ਵਿੱਚ ਜਿਹੜਾ ਤੁਹਾਡੀ ਪਲੋਰ ਪਾਲਸ ਤੋਂ ਜਿਹੜੇ ਕੁਝ ਵਿਅਕਤੀ ਤੇ ਔਰਤਾਂ ਜਿਹੜੀਆਂ ਬੜੀਆਂ ਗਈਆਂ ਕੀ ਸਾਰਾ ਮਾਮਲਾ ਜੀ ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਜਲੰਧ ਦੀ ਹਾਤੀ ਪੁਲਿਸ ਨੂੰ ਉਸ ਵੱਲੇ ਸਫਲਤਾ ਅਸਿਲ ਹੋਈ ਜਦ ਮਾਨਯੋਗ ਜਲੰਧ ਦੀ ਹਾਤੀ ਸਰਕਾਰ ਗੋਬਿੰਦ ਸਿੰਘ ਚੋਹਾਨ ਅਤੇ ਡੀਐਸਪੀ ਫਲੋਰ ਸਰਦਾਰ ਸਰਮ ਸਿੰਘ ਬਲਜੀਤ ਜਿਹੜੇ ਨਿਗਰਾਨੀ ਹੇਠ थाना ਫਲੋਰ ਪੁਲਿਸ ਨੇ ਤਿੰਨ ਮੁਕੱਦਮੇ ਜੋ ਕਿ ਚਾਰ ਵਿਅਕਤੀ ਦੇ ਖਿਲਾਫ ਦਰਜ ਕੀਤੇ ਆ ਤੇ ਉਹਨਾਂ ਕੋਲੋਂ ਭਾਰੀ ਮਾਤਰਾ ਵਿੱਚ ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਇਸੇ ਘੜੀ ਦੇ ਵਿੱਚ ਇੱਕ ਮਕੱਦਮਾ ਨੰਬਰ 55 ਜੋ ਕਿ 8325 ਨੂੰ ਸੀ ਦਿਪਾਲੀ ਅਤੇ ਇਹ ਰੀਨਾ ਵਾਸੀ ਕੰਨਾਪੜਨ ਤੇ ਦਰਜ ਕੀਤਾ ਅਦ ਉਸ ਕੋਲੋਂ ਕਰੀਬ 98 ਗੋਲੀਆਂ ਨਸ਼ੀਲੀ ਗੋਲੀਆਂ ਬਰਾਮਦ ਕੀਤੀਆਂ ਅਤੇ ਇਸੇ ਘੜੀ ਚ ਇੱਕ ਮਕਦਮੇ ਅੰਦਰ ਚਰਨਜਮਿਤੀ ਅਟਕਿਆਨ ਪੱਛੀ ਨੂੰ ਲੱਕੀ ਉਰਫ ਲੱਡੀ ਦੇ ਖਾਤੇ ਅੰਦਰ ਰਜਿਸਟਰ ਕੀਤਾ ਤੇ ਉਸ ਵਾਸਤੇ 100 ਗੋਲੀਆਂ ਨਸ਼ੀਲੇ ਬ੍ਰਾਹਮੜਾ ਹੋਈਆਂ ਅਤੇ ਇੱਕ ਹੋਰ ਮਕਦਮਾ ਨੰਬਰ 56 ਜੋ ਕਿ ਅਜਿਤ ਦਾਸ ਨੇ ਪੱਛੀ ਨੂੰ ਦਰਜ ਰਜਿਸਟਰ ਕੀਤਾ ਗਿਆ ਮਰਜੀਤ ਸਿੰਘ ਕਹਲੇ ਉਰਫ ਰਿਕ ਨੂੰ ਦਿਖਾਵਾ ਇਸ ਵਕਤ 110 ਗੋਲੀਆਂ ਨਸ਼ੀਲੀ ਬਰਾਮਦ ਹੋਈਆਂ ਜੋ ਸਾਰੇ ਵਿਅਕਤੀ ਕਾਫੀ ਦੇਤਨ ਨਸ਼ੀਲੀ ਗੋਲੀਆਂ ਵੇਚਣ ਦਾ ਕੰਮ ਕਰਦੇ ਸੀ ਇਹਨਾਂ ਵਿੱਚੋਂ ਇੱਕ ਦੋਸ਼ਣ ਦਿਪਾਲੀ ਤੇ ਪੁਰਾਣਾ ਨਾਮ ਕਰਨਾ ਦਰਜ ਦਿਸਟ ਹੈ ਜੋ ਕਿ ਵਕਫ ਵਕ ਵਿਅਕਤੀਆਂ ਤੋਂ ਖਰੀਦ ਕਰਕੇ ਮਹਿੰਗੇ ਭਾਅ 'ਚ ਲੋਕਾਂ ਨੂੰ ਵੇਚਦੇ ਸੀ ਤੇ ਜਿੰਨਾ ਬਸੂਏ ਖਰੀਦ ਕਰਕੇ ਲੈਂਦੇ ਉਸਨਾਂ ਨੂੰ ਨੰਨ ਮੁਕਦਮੇ 'ਚ ਨਾਮ ਦਰਜ ਕੀਤਾ ਜਾ ਰਿਹਾ ਨਵੇਂ ਸਾਲ 2025 'ਚ ਜੋ ਚੜ੍ਹਿਆ ਜੀ ਹੁਣ ਤੱਕ ਕਿੰਨੇ ਮੁਕੰਦਮੇ ਜਿਹੜੇ ਨਸ਼ੇ ਦੇ ਖਿਲਾਫ ਹੈ ਜਿਹੜੇ ਇਸ ਬੰਦੀ ਜੀ ਸੀ ਥਾਣਾ ਫਲੋਰ ਪੁਲਿਸ ਨੇ ਜਲੰਧਰ ਪੁਲਿਸ ਨੇ ਬਹੁਤ ਐਕਟਿਵਲੀ ਇਸ ਮੰਦੀ ਕੰਮ ਕੀਤਾ ਤਾਂ ਕਿ ਨਸ਼ੇ ਦੇ ਇਸ ਦਰਿਆ ਨੂੰ ਖਤਮ ਕੀਤਾ ਜਾ ਸਕੇ ਅਤੇ ਇਸੇ ਕੜੀ ਚ ਜਲੰਧਰ ਪੁਲਿਸ ਦੇ ਵਿੱਚ ਜੋ ਕਿ थाना ਫਰੌਰ ਜਲੰਧਰ ਗਤੀ ਪੁਲਿਸ ਚੰਦਾ ਉਸੇ ਚ ਜਨਰੀ ਮੰਨੇ ਚੀ ਮਾਉ ਪਰਚੇ ਦਰਜ ਕੀਤੇ ਤੇ 14 ਵਿਅਕਤੀਆਂ ਨੂੰ ਅਸੀਂ ਕਾਬੂ ਕੀਤਾ ਫਰਵਰੀ ਚ 10 ਪਰਚੇ ਦਰਜ ਕੀਤੇ ਤੇ 23 ਵਿਅਕਤੀਆਂ ਨੂੰ ਕਾਬੂ ਕੀਤਾ ਦਸੰਬਰ ਚ 18 ਪਰਚੇ ਤੇ 36 ਵਿਅਕਤੀਆਂ ਨੂੰ ਕਾਬੂ ਕੀਤਾ ਮਾਰਚ ਮਹੀਨੇ ਦੇ ਵਿੱਚ ਵੀ ਬਹੁਤ ਵਿਅਕਤੀਆਂ ਨੂੰ ਜੋ ਕਿ ਅਸੀਂ ਕਾਬੂ ਕਰ ਚੁੱਕਿਆ ਤੇ ਜਿਨ੍ਹਾਂ ਨੂੰ ਜੇਲ੍ਹ ਦੀ ਸਲਾਖਾਂ ਦੇ ਪੇਛੇ ਕੇ ਕਾਨੂੰਨ ਪਬਲਿਕ ਅਮਨ ਪ੍ਰੋਬਲਮ ਜਿ ਕਰਵਾ ਰਹੇ ਆ ਤੇ ਇਸੇ ਕੜੀ ਦੇ ਵਿੱਚ ਅਸੀਂ ਪਿਛਲੇ ਮਹੀਨੇ ਦੋ ਡਰਗ ਡਿਲੀਵਰ ਜਿਨ੍ਹਾਂ ਨੇ ਕਾਨੂੰਨ ਲੀਗਲ ਪ੍ਰੋਪਰਟੀ ਤੇ ਕਬਜ਼ਾ ਕੀਤਾ ਸੀ ਅਸੀਂ ਅਸੀਂ ਉਹਨਾਂ ਨੂੰ ਵੀ ਡਿਮੋਲਿਸ਼ ਕਰਕੇ ਪੰਚਾਇਤੀ ਜਗ੍ਹਾ ਉਹਨਾਂ ਦੇ ਹੱਲੇ ਕਰ ਦਿੱਤੇ